Christ Church Cathedral Diocese of Amritsar Rambagh ਦੇ ਮੁੱਖ ਪਾਦਰੀ ਰੈਵਰੈਂਡ ਸਟੀਫਨ ਮਸੀਹ ਦੀ ਅਗਵਾਈ ਹੇਠ ਕੈਰਲ ਸਿੰਗਿੰਗ ਦੀ ਸ਼ੁਰੂਆਤ ਕੀਤੀ ਗਈ। ਜਾਣਕਾਰੀ ਦਿੰਦਿਆਂ ਚਰਚ ਦੇ ਮੈਂਬਰਾਂ ਨੇ ਦੱਸਿਆ ਕਿ ਇਹ ਕੈਰਲ ਸਿੰਗਿੰਗ ਛੇ ਤੋਂ ਸਤਾਰਾਂ ਦਸੰਬਰ ਤੱਕ ਜਾਰੀ ਰਹੇਗੀ। ਕੈਰਲ ਸਿੰਗਿੰਗ ਕ੍ਰਿਸਮਸ ਤੋਂ ਕੁਝ ਦਿਨ ਪਹਿਲਾਂ ਹੁੰਦੀ ਹੈ ਅਤੇ ਪ੍ਰਭੂ ਦੇ ਦਾਸਾਂ ਦੇ ਘਰ ਜਾ ਕੇ ਪ੍ਰਭੂ ਯੀਸ਼ੂ ਮਸੀਹ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਂਦਾ ਹੈ। ਇਸ ਮੌਕੇ ਅਮੈਨੂਅਲ ਰਾਏ, ਵਿਕਰਮ ਸੰਧੂ, ਯੂਸਫ ਮਸੀਹ, ਸੁਰਈਆ ਮਸੀਹ, ਨੀਤੂ ਸੰਧੂ, ਕਵਿਤਾ ਮਸੀਹ, ਕਾਇਨਾਤ ਮਸੀਹ, ਮਾਈਕਲ ਸਹੋਤਾ, ਮੈਰੀ ਮੂਨ, ਰੋਜ਼ਲਿਨ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਾਮਲ ਸਨ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਜਿਹੜਾ ਦਿਨ ਸਾਡੇ ਜੀਵਨ 'ਚ ਪ੍ਰਭੂ ਯਿਸੂ ਨੇ ਦਿੱਤਾ ਵਾ, ਵਧਾਈ ਦੇਨਾ ਵਾ। ਔਰ ਨਾਲ ਹੀ ਨਾਲ ਮੈਂ ਕਾਮਨਾ ਕਰਦਾ ਵਾਂ ਕਿ ਜਦ ਅਸੀਂ ਵੱਡੇ ਦਿਨ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਔਰ ਅੱਜ ਮਿਤੀ ਛੇ ਬਾਰਾਂ ਤੋਂ ਜਿਹੜੀ ਸਾਡੀ ਕੈਰਲ ਸ਼ੁਰੂ ਹੋਣ ਜਾ ਰਹੀ ਆ ਔਰ ਸਤਾਰਾਂ ਤਰੀਕ ਤੱਕ ਇਹ ਚੱਲੇਗੀ, ਔਰ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਜਿਹੜੀਆਂ ਵਧਾਈਆਂ ਵਾ ਲੈ ਕੇ ਲੋਕਾਂ ਤੱਕ ਪਹੁੰਚਾਂਗੇ। ਔਰ ਜਦ ਇਸ ਦੀ ਸ਼ੁਰੂਆਤ ਅਸੀਂ ਕਰ ਰਹੇ ਹਾਂ ਕ੍ਰਾਈਸਟ ਚਰਚ ਕੈਥੇਡਰਲ ਰਾਮਬਾਗ ਦੇ ਵਿੱਚ ਪ੍ਰਾਰਥਨਾ ਦੇ ਦੁਆਰਾ, ਉਹ ਸਾਡੀ ਸੰਗਤ ਦੇ ਮੈਂਬਰ ਜਿਹੜੇ ਸਾਡੇ ਨਾਲ ਅੱਜ ਜਗ੍ਹਾ ਜਗ੍ਹਾ ਜਾ ਕੇ ਪ੍ਰਭੂ ਯਿਸੂ ਦੇ ਉਸ ਪਿਆਰ ਦਾ ਗੁਣਗਾਨ ਕਰ ਰਹੇ ਨੇ, ਔਰ ਇਹਨਾਂ ਸਾਰਿਆਂ ਦੇ ਲਈ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਤੇ ਕਾਮਨਾ ਕਰਦਾ ਵਾਂ ਕਿ ਦਿਨ ਸਾਡੇ ਸਾਰਿਆਂ ਦੇ ਲਈ ਇੱਕ ਪ੍ਰਭੂ ਦੀ ਗਵਾਹੀ ਔਰ ਪ੍ਰਭੂ ਦੀ ਮਹਿਮਾ ਦਾ ਵਸੀਲਾ ਬਣੇ।
ਮੈਂ ਕ੍ਰਾਈਸਟ ਚਰਚ ਦਾ ਮੈਂਬਰ ਹੋਣ ਦੇ ਨਾਤੇ ਸਾਰਿਆਂ ਨੂੰ ਸਭ ਤੋਂ ਪਹਿਲੇ ਤੇ ਪਰਮੇਸ਼ਰ ਦਾ ਧੰਨਵਾਦ ਕਰਦਾ ਵਾਂ ਔਰ ਤੁਹਾਨੂੰ ਸਾਰਿਆਂ ਨੂੰ ਵੱਡੇ ਦਿਨ ਦੀ ਔਰ ਨਵੇਂ ਸਾਲ ਦੀ ਐਡਵਾਂਸ ਤੋਂ ਹੀ ਅਸੀਂ ਵਧਾਈ ਦਿੰਦੇ ਹਾਂ। ਔਰ ਇਸ ਦਿਨ ਨੂੰ ਅਸੀਂ ਜੋ ਅੱਜ ਦਾ ਦਿਨ ਹੈ, ਇਸ ਦਿਨ ਨੂੰ ਅਸੀਂ ਕੈਰਲ ਸਿੰਗਿੰਗ ਜੋ ਰਾਮਬਾਗ ਕ੍ਰਾਈਸਟ ਚਰਚ ਤੋਂ ਅਸੀਂ ਅੱਜ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਔਰ ਇਹ ਕਰਾ ਇਹ ਜਿਹੜੀ ਕੈਰਲ ਸਿੰਗਿੰਗ ਹੈ, ਇਹ ਸਾਡੇ ਪਾਦਰੀ ਸਾਹਿਬਾਨ ਰੈਵਰੈਂਡ ਸਟੀਫਨ ਸਟੀਫਨ ਮਸੀਹ ਜੀ ਦੇ ਅਗਵਾਈ ਦੇ ਹੇਠ ਹੋਣ ਜਾ ਰਹੀ ਹੈ, ਜਿਹੜੇ ਕਿ ਅਸੀਂ ਹਰ ਘਰ ਦੇ ਵਿੱਚ ਜੋ ਆਪਣੇ ਸ਼ਹਿਰ ਦੇ ਸੰਗਤ ਹੈ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਅਸੀਂ ਉਹਨਾਂ ਨੂੰ ਵਧਾਈ ਦੇਵਾਂਗੇ ਅਤੇ ਨਾਲ ਦੇ ਨਾਲ ਉਹਨਾਂ ਨੂੰ ਉਹਨਾਂ ਦੇ ਲਈ ਸਾਡਾ ਇੱਕ ਉੱਥੇ ਆ ਜਾਣਾ ਜਿਹੜਾ ਇੱਕ ਆਸ਼ੀਸ਼ ਦਾ ਕਾਰਨ ਹੋਵੇ।
ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕ੍ਰਿਸਮਸ ਆ ਰਿਹਾ ਹੈ, ਉਸ ਦੇ ਸੰਬੰਧਿਤ ਸਾਡੇ ਚਰਚ ਚ Christ Church Cathedral carol singing ਨੂੰ ਲੈ ਕੇ ਲੋਕਾਂ ਦੇ ਘਰਾਂ ਵਿੱਚ ਜਾ ਰਿਹਾ ਤਾਂ ਕਿ ਅਸੀਂ ਪਰਮੇਸ਼ਰ ਦੇ ਆਗਮਨ ਨੂੰ ਦੱਸ ਸਕੀਏ। ਮੈਂ ਉਮੀਦ ਕਰਦੀ ਹਾਂ ਕਿ ਇਹ ਕ੍ਰਿਸਮਸ ਸਾਡੇ ਸਭਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਆਸ਼ੀਸ਼ ਦਾ ਕਾਰਨ ਠਹਿਰੇ ਔਰ ਸਾਡੇ ਸਭਨਾਂ ਦੀ ਜ਼ਿੰਦਗੀ ਜਿਸ ਤਰ੍ਹਾਂ ਖੁਦਾਵੰਦ ਯੀਸ਼ੂ ਮਸੀਹ ਨੇ ਬਚਾਈ, ਅਸੀਂ ਵੀ ਦੂਸਰਿਆਂ ਨੂੰ ਪੈਗਾਮ ਦੇ ਕੇ ਦੂਸਰਿਆਂ ਦੀ ਜ਼ਿੰਦਗੀ ਦੇ ਲਈ ਇੱਕ ਆਸ਼ੀਸ਼ ਦਾ ਕਾਰਨ ਠਹਿਰੀਏ। ਧੰਨਵਾਦ।
ਅਸੀਂ ਅੱਜ ਖੁਸ਼ੀ ਦਾ ਸੰਦੇਸ਼ ਲੈ ਕੇ ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਜਾ ਰਹੇ ਹਾਂ। ਸਾਡੀ ਚਰਚ ਤੋਂ ਅੱਜ ਜਿਹੜੀ ਹੈ ਕੈਰਲ ਸਿੰਗਿੰਗ ਸ਼ੁਰੂ ਹੋਣ ਜਾ ਰਹੀ ਹੈ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਖੁਦਾ ਦੇ ਜਨਮ ਦਿਹਾੜੇ ਨੂੰ ਅਸੀਂ ਮਨਾਉਣ ਜਾ ਰਹੇ ਹਾਂ ਔਰ ਜੋ ਖੁਸ਼ਖਬਰੀ ਦਾ ਸੰਦੇਸ਼ ਹੈ, ਉਹ ਅਸੀਂ ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਪਹੁੰਚਾਉਣ ਜਾ ਰਹੇ ਹਾਂ।
ਕ੍ਰਾਈਸਟ ਚਰਚ ਰਾਮਬਾਗ ਤੋਂ ਕੈਰਲ ਸਿੰਗਿੰਗ ਦੀ ਸ਼ੁਰੂਆਤ ਕੀਤੀ ਗਈ ਹੈ। ਕੈਰਲ ਸਿੰਗਿੰਗ ਮਤਲਬ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਤੋਂ ਜਾਣੂ ਕਰਵਾਉਣਾ।
ਇਹ ਕੈਰਲ ਸਿੰਗਿੰਗ ਛੇ ਦਸੰਬਰ ਤੋਂ ਸਤਾਰਾਂ ਦਸੰਬਰ ਤੱਕ ਜਾਰੀ ਰਹੇਗੀ। ਸੋ ਕਹਿ ਸਕਦੇ ਹਾਂ ਕਿ ਕ੍ਰਿਸਮਸ ਦੀ ਸ਼ੁਰੂਆਤ ਜਿਹੜੀ ਹੈ ਉਹ ਹੋ ਚੁੱਕੀ ਹੈ। ਕ੍ਰਾਈਸਟ ਚਰਚ ਦੇ ਮੁੱਖ ਪਾਦਰੀ ਸਟੀਫਨ ਮਸੀਹ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਕ੍ਰਿਸਮਸ ਵਾਲੇ ਦਿਨ ਚਰਚ ਵਿਖੇ ਆਉਣ ਦਾ ਖੁੱਲ੍ਹਾ ਸੱਦਾ ਵੀ ਦਿੱਤਾ ਗਿਆ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।